ਤਾਂ ਮੇਰੇ ਖਿਆਲ 'ਚ ਇਹ ਚੋਣਾਂ ਦੇ ਵਿੱਚ ਅਗਲੀ ਜਿਹੜੀ ਪੰਜਾਬ ਦੀ ਸਰਕਾਰ ਹੈ ਨਾ, ਉਹ ਬੀਜੇਪੀ ਦੀ ਬਣ ਬਣੂਗੀ, ਉਹਦੇ ਅਸੀਂ ਨੀਂਹ ਪੱਥਰ ਧਰ ਰਹੇ ਹਾਂ। ਆਉਣ ਵਾਲੇ ਨਵੀਂ ਸਰਕਾਰ ਦੇ ਨੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਹੀ ਹੋਣਗੇ ਔਰ ਬੀਜੇਪੀ ਦੀ ਸਰਕਾਰ ਆਊਗੀ। ਪ੍ਰੀਕਸ਼ਿਤ ਪਾਠਕ ਨੂੰ ਅਸੀਂ ਬੀਜੇਪੀ ਦੇ ਦੇ ਵਿੱਚ ਸ਼ਾਮਲ ਕੀਤਾ ਹੈ।
ਪਰ ਚੋਣ ਪ੍ਰਚਾਰ ਸ਼ੁਰੂ ਹੋ ਗਿਆ ਹੈ ਭਾਰਤੀ ਜਨਤਾ ਪਾਰਟੀ ਵੱਲੋਂ, ਤੁਹਾਡੇ ਵੱਲੋਂ ਵੀ ਇਹ ਜਿਸ ਤਰ੍ਹਾਂ ਸ਼ਮੂਲੀਅਤ ਹੋ ਰਹੀ ਹੈ ਲਗਾਤਾਰ, ਪਾਰਟੀ ਦੇ ਵਿੱਚ ਵਾਧਾ ਹੋ ਰਿਹਾ।
ਇੱਥੇ ਲਾਓ। ਹਾਂਜੀ,
ਤੁਸੀਂ ਦੇਖ ਰਹੇ ਕਿ ਨੌਜਵਾਨ ਪਾਰਟੀ ਨਾਲ ਜੁੜੇ ਹੈ, ਕਿਆ ਕਹਿਣਾ ਆਪਕਾ?
ਬਹੁਤ ਖੁਸ਼ੀ ਹੋਈ ਮੈਨੂੰ ਕਿ ਪ੍ਰੀਕਸ਼ਿਤ ਵਰਗੇ ਨੌਜਵਾਨ ਆਪਣੀ ਟੀਮ ਦੇ ਨਾਲ ਜੁਆਇਨ ਕੀਤੇ ਹੈ। ਲਵਲੀ ਜੀ ਵੀ ਬੈਂਕ ਤੋਂ ਸਾਡੇ ਨਾਲ ਜੁਆਇਨ ਕੀਤੇ ਨੇ। ਮੈਂ ਕਾਫੀ ਹੁਣ ਪਿਛਲੇ ਦਿਨਾਂ 'ਚ ਘੁੰਮੀ ਫਿਰੀ ਹਾਂ ਔਰ ਬਹੁਤ ਵੱਡਾ ਹੰਗਾਰਾ ਬੀਜੇਪੀ ਨੂੰ ਮਿਲ ਰਿਹਾ। ਤਾਂ ਮੇਰੇ ਖਿਆਲ 'ਚ ਇਹ ਚੋਣਾਂ ਦੇ ਵਿੱਚ ਅਗਲੀ ਜਿਹੜੀ ਪੰਜਾਬ ਦੀ ਸਰਕਾਰ ਹੈ ਨਾ, ਉਹ ਬੀਜੇਪੀ ਦੀ ਬਣ ਬਣੂਗੀ, ਉਹਦੇ ਅਸੀਂ ਨੀਂਹ ਪੱਥਰ ਧਰ ਰਹੇ ਹਾਂ।
ਕਿਸ ਤਰ੍ਹਾਂ ਦੇਖ ਰਹੇ ਹੋ ਜਿਸ ਇਸ ਟਾਈਮ ਚੱਲ ਰਿਹਾ ਪੰਜਾਬ ਦੇ ਵਿੱਚ ਮਾਹੌਲ ਔਰ ਦੇਸ਼ ਦੇ ਵਿੱਚ ਜਿਸ ਤਰ੍ਹਾਂ ਹਵਾ ਹੈ ਮੋਦੀ ਸਾਹਿਬ ਦੀ?
ਇਸ ਦੀ ਕੋਈ ਦੋ ਰਾਏ ਨਹੀਂ ਕਿ ਸਾਡੇ ਆਉਣ ਵਾਲੇ ਨਵੀਂ ਸਰਕਾਰ ਦੇ ਮੁੱਖ ਮੰਤਰੀ, ਆਈ ਮੀਨ ਆਪਣੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਹੀ ਹੋਣਗੇ ਔਰ ਬੀਜੇਪੀ ਦੀ ਸਰਕਾਰ ਆਊਗੀ।
ਵਿਰੋਧੀ ਧਿਰ ਜਿਸ ਤਰ੍ਹਾਂ ਕਹਿ ਰਹੀ ਹੈ ਲਗਾਤਾਰ ਕੇਜਰੀਵਾਲ ਸਾਹਿਬ ਨੂੰ ਅੰਦਰ ਕਰਤਾ ਜੀ, ਸਾਡੇ ਇਮਾਨਦਾਰ ਮੁੱਖ ਮੰਤਰੀ ਹੈ, ਇਹ ਅਮ- ਜਰਮਨੀ ਔਰ ਅਮਰੀਕਾ ਦਾ ਇੰਟਰਫੇਅਰ ਹੋਇਆ ਇਸ ਤੇ, ਮਤਲਬ ਉਹਨਾਂ ਅੱਗੇ ਆਇਆ ਤਾਂ ਜਵਾਬ ਵੀ ਮੰਗਿਆ ਸਰਕਾਰ ਨੇ ਰਾਜਦੂਤ ਬੁਲਾਉਣ ਵਾਸਤੇ।
ਨਹੀਂ, ਦੇਖੋ, ਦੂਜੇ ਮੁਲਕ ਦਾ ਬਣਦਾ ਨਹੀਂ ਕਿਸੇ ਦੇ ਘਰੇਲੂ ਮੁਲਕ ਦੀਆਂ ਗੱਲਾਂ ਦੇ ਵਿੱਚ ਇਹੋ ਜਿਹਾ ਇੰਟਰਫੇਰੈਂਸ ਕਰਨ। ਫੋਰਨ ਪਾਲਿਸੀ ਹੋਰ ਹੁੰਦੀ ਹੈ, ਘਰੇਲੂ ਕੰਮ ਹੋਰ ਹੁੰਦੇ ਨੇ। ਤਾਂ ਇਹਦੇ ਲਈ ਸਾਡੀ ਮਿਨਿਸਟਰੀ ਨੇ ਵਿਰੋਧ ਵੀ ਪ੍ਰਗਟ ਕੀਤਾ, ਨਿਰਾਸ਼ਾ ਪ੍ਰਗਟ ਕੀਤੀ ਹੈ। ਪਰ ਗੱਲ ਵਿੱਚ ਉਹ ਹੈ ਕਿ ਕਿਉਂ ਖਾਲੀ ਕੇਜਰੀਵਾਲ ਨੂੰ ਕਿਉਂ ਕਹਿੰਦੇ ਆ ਕਿ ਇਸ ਨੂੰ ਨਿਆਂ ਮਿਲਣਾ ਚਾਹੀਦਾ? ਹਰ ਇੱਕ ਕਹਿਣ, ਹਰ ਇੱਕ ਨੂੰ ਨਿਆਂ ਮਿਲੇ।
ਹੂੰ ਬਿਲਕੁਲ।
ਔਰ ਜੋ ਕੇਜਰੀਵਾਲ ਨੂੰ ਇਹੋ ਜਿਹਾ ਅੰਧੇਰ ਤਾਂ ਕਿਤੇ ਨਹੀਂ ਆਇਆ ਕਿ ਬਿਨਾਂ ਕਿਸੇ ਗੱਲ ਤੋਂ ਕਿਸੇ ਵਿਅਕਤੀ ਨੂੰ ਫੜਨਾ ਫੜਿਆ ਗਿਆ। ਹੁਣ ਜਿੰਨਾ ਉਹ ਹੈਗੇ ਨੇ ਬਿਲਕੁਲ ਨਿਰਦੋਸ਼, ਉਹ ਅੱਗੇ ਜਾਂਚ ਦੇ ਵਿੱਚ ਪਤਾ ਚੱਲੂਗਾ ਔਰ ਬਿਲਕੁਲ ਉਹਨਾਂ ਨੂੰ ਵੀ ਪੂਰਾ ਫੇਥ ਹੋਣਾ ਚਾਹੀਦਾ, ਸਾਨੂੰ ਸਾਰਿਆਂ ਨੂੰ ਹੈ ਕਿ ਜੋ ਕਾਨੂੰਨ ਹੈ ਦੇਸ਼ ਦਾ, ਉਹਨੇ ਬਹੁਤ ਵਧੀਆ ਤਰੀਕੇ ਦੇ ਨਾਲ ਸਾਰੀ ਛਾਣਬੀਣ ਕਰਕੇ ਅੱਗੇ ਆਪਣੀ ਜੱਜਮੈਂਟ ਦੇਣਗੇ।
ਜਿਸ ਤਰ੍ਹਾਂ ਅਮਰੀਕਾ ਦੇ ਰਾਸ਼ਟਰਪਤੀ ਵੱਲੋਂ ਜਿਹੜਾ ਬਿਆਨ ਦਿਆ ਗਿਆ, ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ ਦੇਸ਼ ਦੇ ਵਿੱਚ?
ਮੇਰੇ ਖਿਆਲ 'ਚ ਬਿਲਕੁਲ ਗਲਤ ਬਿਆਨ ਹੈ ਇਹੋ ਜਿਹਾ ਉਹਨਾਂ ਨੂੰ ਬਿਆਨ ਦੇਣਾ ਨਹੀਂ ਚਾਹੀਦਾ।
ਹੂੰ
ਉਹਨਾਂ ਨੂੰ ਕੈਸੇ ਲੱਗੇ ਕਿ ਅਸੀਂ ਜੇ ਉਹਨਾਂ ਦਾ ਕੋਈ ਬਿਆਨ, ਜੋ ਫੋਰਨ ਪਾਲਿਸੀ ਮੈਂ ਪਹਿਲੇ ਕਹੀ ਹੈ, ਜੋ ਅੰਤਰਰਾਸ਼ਟਰੀ ਪਾਲਿਸੀ ਹੈ, ਉਹਦੇ ਉੱਤੇ ਬਿਆਨਬਾਜ਼ੀ ਹੋ ਸਕਦੀ ਹੈ, ਪਰ ਜੋ ਇੰਟਰਨਲ ਮਾਮਲੇ ਨੇ, ਅੰਦਰੂਨੀ ਮਾਮਲੇ ਇੱਕ ਦੇਸ਼ ਦੇ ਨੇ, ਉਹਦੇ ਉੱਤੇ ਕਿਸੇ ਕਿਸੇ ਵੀ ਹੋਰ ਦੇਸ਼ ਦਾ ਕੋਈ ਹੱਕ ਨਹੀਂ ਬਣਦਾ ਕੁਝ ਕਹਿਣ ਦੇ ਲਈ।
ਪੰਜਾਬ 'ਚ ਵੀ ਅੱਜ ਈਡੀ ਕੀ ਰੇਡ ਹੋ ਰਹੀ ਹੈ, ਬਾਗਬਾਨੀ ਵਿਭਾਗ ਦੇ ਦਫ਼ਤਰ ਖੰਗਾਲੇ ਜਾ ਰਹੇ ਹੈ, ਪਟਿਆਲੇ 'ਚ ਵੀ ਰੇਡ ਹੋ ਰਹੀ ਹੈ।
ਅੱਛਾ,
ਇਹਨਾਂ ਦੀ ਸਰਕਾਰ ਦੇ ਕਿਆ ਕਹੋਗੇ, punjab sarkar ਜਿਸ ਤਰ੍ਹਾਂ?
ਇਹ ਮੈਂ ਮੈਨੂੰ ਤਾਂ ਪਤਾ ਨਹੀਂ, ਤੁਸੀਂ ਹੁਣ ਜਾਣਕਾਰੀ ਦਿੱਤੀ ਹੈ, ਕਿਉਂਕਿ ਮੈਂ ਤਾਂ ਸਵੇਰ ਦੀ ਨਿਕਲੀ ਹੋਈ ਹਾਂ।
ਮੈਂ ਵੀ ਨਿਊਜ਼ ਨੂੰ ਦੇਖੀ ਜੀ, ਮੈਂ ਵੀ ਉਹਨਾਂ ਦੇ ਵੀ ਦੇਖ ਕੇ ਪਤਾ ਲੱਗਿਆ ਜੀ।
ਹਾਂ, ਮੈਂ ਤਾਂ ਨਿਊਜ਼ ਦੇਖਿਆ ਹੈ ਨਹੀਂ, ਪਰ ਹਾਂ, ਸਵੇਰ ਦੇ ਨਿਕਲੇ ਹੋਏ ਹੈ। ਸੋ ਜੋ ਇਸ ਤੇ ਮੈਂ ਕੀ ਕਹਿ ਸਕਦੀ ਹਾਂ, ਜਿਹੜੀਆਂ ਏਜੰਸੀਆਂ ਨੇ ਉਹਨਾਂ ਨੂੰ ਜੋ ਗੱਲ ਪ੍ਰਾਪਤ ਹੁੰਦੀ ਹੈ, ਉਹਦੇ ਆਧਾਰ ਦੇ ਉੱਤੇ ਹੀ ਉਹ ਰੇਡ ਰੂਡ ਕਰਦੇ ਨੇ।
ਠੀਕ ਹੈ।
ਮਹਾਰਾਣੀ ਸਾਹਿਬ, ਕਾਂਗਰਸ ਦਾ ਬਹੁਤ ਵੱਡਾ ਪਰਿਵਾਰ ਸੀ ਤੁਹਾਡੇ ਨਾਲ, ਸਾਰੀ ਮਤਲਬ ਕਿ ਜ਼ਿਲ੍ਹਾ ਪਟਿਆਲਾ ਤੁਹਾਡੇ ਰਹਿਨਮਾਈ ਅਨੁਸਾਰ ਚੱਲਦੀ ਸੀ।
ਹਾਂ,
ਹੁਣ ਤੁਸੀਂ ਕਾਂਗਰਸ ਵਰਕਰਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ, ਕਾਂਗਰਸ ਵਰਕਰ ਵੀ ਸਾਲ ਤੋਂ ਉੱਪਰ ਤੋਂ ਦੇਖ ਰਹੇ ਨੇ। ਮੈਂ ਕਾਂਗਰਸ ਦੇ ਖਿਲਾਫ ਕੋਈ ਸ਼ਬਦ ਨਹੀਂ ਇਸਤੇਮਾਲ ਕੀਤੇ। ਮੈਨੂੰ ਉਹਨਾਂ ਨੇ ਹੀ ਕੱਢਿਆ। ਮੈਨੂੰ ਮੇਰੇ ਮੇਰੀ ਸੇਵਾਵਾਂ ਉਹ ਚਾਹੁੰਦੇ ਨਹੀਂ ਹੈ। ਸਪਸ਼ਟ ਗੱਲਾਂ 'ਚ ਕਾਂਗਰਸ ਦੀ ਜਿਹੜੀ ਲੀਡਰਸ਼ਿਪ ਨੇ ਕਿਹਾ, ਔਰ ਮੇਰੇ ਬਹੁਤ ਵਧੀਆ ਪੱਚੀ ਸਾਲ ਕਾਂਗਰਸ ਦੇ ਵਿੱਚ ਨਿਕਲੇ, ਪਰ ਹੁਣ ਬੀਜੇਪੀ 'ਚ ਆ ਕੇ ਮੈਨੂੰ ਪੂਰੀ ਉਮੀਦ ਹੈ ਕਿ ਕਾਂਗਰਸ ਨਾਲੋਂ ਵੀ ਜਿੰਨੀ ਵੀ ਮੇਰੀ ਸੇਵਾ ਲਿਖੀ ਹੋਈ ਹੈ, ਉਸ ਨਾਲੋਂ ਵੀ ਵਧੀਆ ਤਰੀਕੇ ਨਾਲ ਨਿਭੂਗੀ।
ਹਾਂ, ਪ੍ਰੀਕਸ਼ਿਤ ਜੀ, ਤੁਸੀਂ ਸ਼ਾਮਿਲ ਹੋ ਰਹੇ ਹੋ, ਅੱਜ ਬੀਜੇਪੀ ਵਿੱਚ ਸ਼ਾਮਿਲ ਹੋਏ, ਤੁਹਾਡੇ ਮਨ 'ਤੇ ਕਿਸ ਤਰ੍ਹਾਂ ਦੇਖਿਆ ਤੁਸੀਂ ਵੀ ਮਹਾਰਾਣੀ ਸਾਹਿਬ ਆਏ ਹੈ ਤੇ ਦੇਸ਼ ਦੇ ਪ੍ਰਧਾਨ ਮੰਤਰੀ ਜਿਸ ਤਰ੍ਹਾਂ ਦੇਸ਼ ਦੇ ਲਈ ਕਰ ਰਹੇ, ਕਿਆ ਕਹਿਣਾ?
ਕਿਉਂਕਿ ਮੈਂ ਇਹਨਾਂ ਦੀ ਬਹੁਤ ਯਾਨੀ ਆਪਾਂ ਕਹਿ ਦਈਏ ਜੀ ਕਿ ਬਹੁਤ ਪ੍ਰਭਾਵਿਤ ਹਾਂ, ਕਿਉਂਕਿ ਜਿਵੇਂ ਇਹਨਾਂ ਨੇ ਜੀ ਟਵੰਟੀ ਦੀ ਉਹ ਕੀਤੀ ਹੈ, ਸਕੀਮ ਚਲਾਈ ਹੋਈ ਹੈ, ਹੈ ਨਾ ਜੀ। ਅਤੇ ਕੁਛ ਕੁ ਐਵੇਂ ਦੀਆਂ ਚੀਜ਼ਾਂ ਵੀ ਹੈਗੀਆਂ ਨੇਗੀਆਂ ਕਿ ਜੋ ਭਾਰਤੀ ਜਨਤਾ ਪਾਰਟੀ ਦੀਆਂ ਸਭ ਤੋਂ ਜ਼ਿਆਦਾ ਬੈਸਟ ਨੇਗੀਆਂ। ਤਾਂ ਮੈਂ ਵੀ ਇਸ ਮੈਦਾਨ 'ਚ ਤਾਂ ਆਇਆ ਕਿਉਂਕਿ ਜਿਹੜੇ ਮੇਰੇ ਨੌਜਵਾਨ ਭਰਾ ਨੇ ਉਹ ਅੱਜ ਕੱਲ੍ਹ ਨਸ਼ੇ ਵੱਲ ਬਹੁਤ ਜ਼ਿਆਦਾ ਹੋ ਰਹੇ ਨੇ, ਠੀਕ ਹੈ। ਮੈਂ ਉਹਨਾਂ ਲਈ ਹੱਕਾਂ ਲਈ ਅਤੇ ਆਪਣਾ ਜੋ ਵੀ ਮੇਰੇ ਤੋਂ ਹੋਊਗਾ ਸਹਿਯੋਗ, ਜਿਹੜੇ ਉਹ ਅੱਜ ਕੱਲ੍ਹ ਸਿੰਥੈਟਿਕ ਨਸ਼ਾ 'ਤੇ ਮੈਂ ਸਾਰਾ ਕੁਛ ਖਤਮ ਕਰਨਾ।
ਹੂੰ
ਅਤੇ ਜਿਹੜੇ ਨੌਜਵਾਨ ਬਾਹਰ ਜਾ ਰਹੇ ਨੇਗੇ, ਉਹਨਾਂ ਨੂੰ ਉੱਥੋਂ ਜਾਣ ਤੋਂ ਕਿ ਆਪਣੇ ਪੰਜਾਬ 'ਚ ਹੋ ਜੇ, ਇੰਡੀਆ 'ਚ ਹੋ ਜੇ, ਆਪਣਾ ਪੂਰਾ ਜਿਹੜਾ ਹੋ ਸਕੇ ਕਿ ਮੈਂ ਉਹਨਾਂ ਬੋਲ ਸਕਾਂ ਉਹਨਾਂ ਲਈ। ਅਤੇ ਮੈਂ ਇਹੀ ਚੀਜ਼ ਕਰੂੰਗਾ ਕਿ ਮੈਂ ਆਪਦੇ ਜਿਹੜੇ ਪੰਜਾਬ ਦੇ ਮੇਰੇ ਨੌਜਵਾਨ ਭਾਈ ਹੈਗੇ ਨੇ, ਕਿ ਮੈਂ ਉਹਨਾਂ ਨੂੰ ਆਪਦੇ ਨਾਲ ਰੱਖਾਂ ਅਤੇ ਅਸੀਂ ਇੱਥੇ ਹੀ ਰਹਿ ਕੇ ਨੌਕਰੀਆਂ ਦਵਾਵਾਂਗੇ।
ਅਤੇ ਸਭ ਤੋਂ ਵੱਡਾ ਆਹੀ ਚੀਜ਼ ਹੈ ਕਿ ਜਿਹੜਾ ਨਸ਼ਾ ਨਸ਼ਾ ਬਹੁਤ ਘਟੇ।
ਜਿਵੇਂ ਤੁਸੀਂ ਯੂਥ ਹੋ, ਕਿੰਨੀ ਕੁ ਟੀਮ ਤੁਹਾਡੇ ਨਾਲ ਜਾ ਰਹੀ ਹੈ, ਕਿੰਨਾ ਕੁ ਮੰਨ ਲਓ ਬੀਜੇਪੀ ਨੂੰ ਤੁਸੀਂ ਤੇਜ਼ ਕਰ ਰਹੇ ਹੋ?
ਹਾਂਜੀ। ਮੇਰੇ ਨਾਲ ਲਗਭਗ ਹੈਗਾ ਜੀ ਹਜ਼ਾਰ ਬਾਰਾਂ ਸੌ ਤੋਂ ਮੁੰਡੇ ਉੱਤਾ ਹੈਗੇ ਜੀ, ਅਤੇ ਆਪਣਾ ਲਗਭਗ ਆਪਾਂ ਕਹਿ ਦਈਏ ਕਿ ਜਿੰਨਾ ਮੇਰਾ ਵੱਧ ਤੋਂ ਵੱਧ ਹੋਊਗਾ ਸਪੋਰਟ, ਮੈਂ ਉਨਾ ਕਰੂੰਗਾ। ਮੈਂ ਬੀ ਜੇ ਪੀ ਪਾਰਟੀ, ਜਿਵੇਂ ਮੋਦੀ ਸਰਕਾਰ ਹੋ ਗਏ, ਆਪਣੇ ਮਹਾਰਾਣੀ ਪਰਨੀਤ ਕੌਰ ਜੀ ਹੋ ਗਏ, ਇਹਨਾਂ ਦਾ ਵੀ ਧੰਨਵਾਦੀ ਹਾਂ ਕਿ ਜਿਹੜਾ ਇਹਨਾਂ ਨੇ ਅੱਜ ਮੈਨੂੰ ਆਪਦਾ ਉਹ ਕੀਤਾ ਕਿ ਪਾਰਟੀ ਵਿੱਚ ਸ਼ਾਮਿਲ ਕੀਤਾ, ਅਤੇ ਮੈਂ ਜਿੰਨਾ ਵੀ ਹੋ ਸਕਿਆ ਮੈਂ ਪਾਰਟੀ ਲਈ ਅਤੇ ਆਪਣੇ ਨੌਜਵਾਨ ਭਰਾਵਾਂ ਲਈ ਅੱਗੇ ਚੱਲੂੰਗਾ।
ਠੀਕ ਹੈ, thank you. ਇਹਨਾਂ ਜ਼ਿੰਮੇਵਾਰੀ ਸੌਂਪ ਰਹੇ ਹੋ, ਇਸ ਨੌਜਵਾਨ ਸ਼ਾਮਿਲ ਹੋਇਆ, ਆਪਾਂ ਨੂੰ ਪੂਰਾ ਇਹਦੇ ਨਾਲ ਵਿਸ਼ਵਾਸ ਹੈ ਵੀ ਪੂਰਾ ਕੰਮ ਕਰ ਰਹੇ।
ਮੰਡਲ ਦੇ ਯੁਵਾ ਮੋਰਚਾ,
ਅੱਜ ਬਹੁਤ ਖੁਸ਼ੀ ਦੇ ਨਾਲ ਪ੍ਰੀਕਸ਼ਿਤ ਪ੍ਰੀਕਸ਼ਿਤ ਪਾਠਕ ਨੂੰ ਅਸੀਂ
ਜੀ।
ਭਾਰਤੀ ਜਨਤਾ ਯੁਵਾ ਮੋਰਚਾ
ਬੀਜੇਪੀ ਦੇ ਦੇ ਵਿੱਚ ਸ਼ਾਮਲ ਕੀਤਾ ਹੈ ਔਰ ਜ਼ਿੰਮੇਵਾਰੀ ਇਹਨਾਂ ਨੂੰ ਦਿੱਤੀ ਹੈ।
ਮੰਡਲ, ਭਾਰਤੀ ਜਨਤਾ ਪਾਰਟੀ ਯੁਵਾ ਮੋਰਚੇ ਦੀ ਜ਼ਿੰਮੇਵਾਰੀ ਇਹਨਾਂ ਨੂੰ
ਇਹਨਾਂ ਨੂੰ ਹਾਂ ਇਹਨਾਂ ਨੂੰ ਯੁਵਾ ਮੋਰਚੇ ਦੀ ਜ਼ਿੰਮੇਵਾਰੀ ਇੱਥੋਂ ਦੀ ਮੰਡਲ ਦੀ ਦਿੱਤੀ ਹੈ।
ਮੰਡਲ ਦੇ।
ਤਾਂ ਮੈਨੂੰ ਪੂਰਾ ਯਕੀਨ ਹੈ ਕਿ ਇਹ ਆਪਣਾ ਜਿਹੜਾ ਇਹਨਾਂ ਦਾ ਭਵਿੱਖ ਹੈ, ਇਹਨਾਂ ਦੇ ਸਾਰੇ ਸਾਥੀਆਂ ਦਾ ਭਵਿੱਖ ਹੈ, ਉਹਦੇ ਲਈ ਇਹ ਬੀਜੇਪੀ ਦੇ ਵਿੱਚ ਯਤਨ ਕਰਕੇ ਵਧੀਆ ਬਣਾਉਣਗੇ।
ਨਾਰਾ ਨਾਰਾ ਲਾ।